ਇਹ ਲੜਕੀ ਸਟੇਟ ਲੈਵਲ ਦੇ ਉੱਤੇ ਫਸਟ ਆਈ ਹੈ ਜੂਡੋ ਕਰਾਟਿਆਂ ਦੇ ਵਿੱਚੋਂ।
In karate championship at state level. Here I would like to say that
ਗਣਤੰਤਰਤਾ ਦਿਵਸ ਦੇ ਮੌਕੇ ਤੇ ਇਹਵੀਐਮ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅਸੀਂ ਝੰਡੇ ਦੀ ਰਸਮ ਕੀਤੀ ਹੈ, ਜਿਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜੋ ਐਮਐਲਏ ਬਟਾਲਾ ਨੇ ਤੇ ਵਰਕਿੰਗ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਪੰਜਾਬ ਨੇ, ਉਹਨਾਂ ਨੇ ਝੰਡੇ ਦੀ ਰਸਮ ਕੀਤੀ ਹੈ। ਉਹਦੇ ਬਾਅਦ ਅਸੀਂ ਫੰਕਸ਼ਨ ਕੀਤਾ ਥੋੜ੍ਹਾ ਬਹੁਤਾ ਔਰ ਉਹਦੇ ਵਿੱਚ ਉਹਨਾਂ ਨੇ ਬੱਚਿਆਂ ਨੂੰ ਇਨਾਮ ਦਿੱਤੇ ਨੇ, ਜਿਹਦੇ ਵਿੱਚ ਸਕੂਲ ਦੇ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਬੋਰਡ ਦੀਆਂ ਐਗਜ਼ਾਮ ਚੋਂ ਆਏ ਨੇ, ਉਹਨਾਂ ਨੂੰ ਅਸੀਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਕੀਤਾ ਔਰ ਐਮਐਲਏ ਸਾਹਿਬ ਨੇ ਸਕੂਲ ਦੇ ਲਈ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਵੀ ਦਿੱਤਾ। ਅਸੀਂ ਇਹ ਕਾਰਜਕ੍ਰਮ ਲਗਭਗ ਜਦੋਂ ਤੋਂ ਇਹ ਸਕੂਲ ਸ਼ੁਰੂ ਹੈ, 26 ਜਨਵਰੀ ਔਰ 15 ਅਗਸਤ ਦਾ ਕਾਰਜਕ੍ਰਮ ਜ਼ਰੂਰ ਸਕੂਲ ਦੇ ਵਿੱਚ ਮਨਾਈਦਾ, ਕਿਉਂਕਿ ਇਹ ਦੇਸ਼ ਦਾ ਬੜਾ ਵੱਡਾ ਪਰਵ ਆ। ਇਹ ਮਤਲਬ ਜਿਹੜਾ ਸਾਡਾ ਦੇਸ਼ ਹੈ ਔਰ ਸਾਡੀ ਜਨਮ ਭੂਮੀ ਹੈ, ਇਹਦੇ ਤੋਂ ਵੱਧ ਕੇ ਕੁਝ ਵੀ ਨਹੀਂ। ਇਸ ਦੀ ਜਿਹੜੀ ਦਿਨ ਨੂੰ ਮਨਾਉਣਾ, ਉਹ ਬੜਾ ਵੱਡਾ ਪਰਵ ਦੇ ਤੌਰ ਤੇ ਮਨਾਉਣਾ ਚਾਹੀਦਾ। ਬੱਚਿਆਂ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ ਲਈ ਅਸੀਂ ਉਤਸ਼ਾਹਿਤ ਕਰਦੇ ਹਾਂ।
ਰਾਣੇ ਵੀਰ ਹੋਣਾਂ ਦੇ ਸਕੂਲ ਵਿਖੇ ਪਹੁੰਚੇ ਹਾਂ। ਅੱਜ 26 ਜਨਵਰੀ ਦਾ ਗਣਤੰਤਰ ਦਿਵਸ ਦਾ ਇਹਨਾਂ ਨੇ ਸਕੂਲ ਫੰਕਸ਼ਨ ਵੀ ਰੱਖਿਆ ਸੀ। ਸੋ ਬੱਚੇ ਜਿਹੜੇ ਫਸਟ, ਸੈਕਿੰਡ, ਥਰਡ ਆਏ, ਕੋਈ ਜੂਡੋ ਦੇ ਵਿੱਚ, ਸਟੇਟ ਦਾ ਅਵਾਰਡ ਲੈ ਕੇ ਆਈ। ਸੋ ਮੈਂ ਬਹੁਤ ਖੁਸ਼ ਵੀ ਹੋਇਆ ਔਰ ਵੇਖਿਆ ਬੱਚਿਆਂ ਦੀ ਹੌਸਲਾ ਅਫਜ਼ਾਈ ਔਰ ਬੱਚੇ ਜਿਹੜੇ ਨੇ ਬਹੁਤ ਵਧੀਆ ਸਕੂਲ ਦੇ ਵਿੱਚ ਪੜ੍ਹਾਈ ਪੜ੍ਹ ਕੇ ਇੱਥੇ ਮੈਨੂੰ ਕਈ ਮੇਰੇ ਵਰਗੇ ਨੌਜਵਾਨ ਵੀ ਮਿਲਦੇ ਨੇ, ਜਦੋਂ ਅਕਸਰ ਗੱਲ ਕਰਦੇ ਆ ਕਿ ਵਧੀਆ ਪੋਸਟਾਂ ਤੇ ਵੱਡੇ ਅਫਸਰ ਬਣੇ ਨੇ, ਦੱਸਦੇ ਹੁੰਦੇ ਵੀ ਅਸੀਂ ਏਵੀਐਮ ਸਕੂਲ ਪੜ੍ਹਦੇ ਹਾਂ। ਸੋ ਪਹਿਲਾਂ ਇਹਨਾਂ ਦੇ ਪਿਤਾ ਜੀ ਸੀ, ਹੁਣ ਰਾਣੇ ਭਾਜੀ ਉਹਨਾਂ ਦੇ ਮਿਸਿਸ, ਸਾਰਾ ਪਰਿਵਾਰ ਜਿਹੜਾ ਬਹੁਤ ਮਿਹਨਤ ਕਰਕੇ ਇਸ ਸਕੂਲ ਨੂੰ ਵਧੀਆ ਢੰਗ ਨਾਲ ਔਰ ਵੱਡੀਆਂ ਪੁਲਾਂਘਾਂ ਦਿੱਤੀਆਂ।
ਅੱਜ 26 ਜਨਵਰੀ ਤੇ ਬੱਚਿਆਂ ਨੂੰ ਕੀ ਪ੍ਰੇਰਨਾ, ਕੀ ਸੁਨੇਹਾ ਦੇਣ ਦੇ?
ਸਿਰਫ ਇਹੋ ਬੇਨਤੀ ਕਰਦਾ ਬੱਚਿਆਂ ਨੂੰ, ਜਦੋਂ ਦੇਸ਼ ਦੀ ਇੱਜ਼ਤ ਦੀ ਗੱਲ ਆਵੇ ਤਾਂ ਸਭ ਤੋਂ ਵੱਡੀ ਇੱਜ਼ਤ ਜਿਹੜੀ ਹੈ ਸਾਡੇ ਦੇਸ਼ ਦੀ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ, ਆਪਣੀ ਜੇ ਜਿਸ ਤਰ੍ਹਾਂ ਦੇਖਿਆ ਸਰਹੱਦਾਂ ਤੋਂ ਦੇਸ਼ ਦੀ ਰਾਖੀ ਕਰਦੇ ਆ, ਕਈ ਵਾਰ ਜਾਨਾਂ ਵੀ ਚਲੇ ਗਈਆਂ, ਉਹਨਾਂ ਨੇ ਸ਼ਹਾਦਤਾਂ ਵੀ ਫੌਜੀਆਂ ਸਾਡੇ ਨੇ ਦਿੱਤੀਆਂ, ਪਰ ਉਹ ਸ਼ਹਾਦਤਾਂ ਨੂੰ ਜਿਹੜਾ ਦੇਸ਼ ਯਾਦ ਰੱਖਦਾ ਹੈ। ਮੈਂ ਇਹੋ ਬੱਚਿਆਂ ਨੂੰ ਵੀ, ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਦੇਸ਼ ਵਾਸੀਆਂ ਨੂੰ ਵੀ ਇਹੋ ਗੱਲ ਕਹੂੰਗਾ, ਜਦੋਂ ਦੇਸ਼ ਦੀ ਗੱਲ ਆਵੇ, ਇੱਜ਼ਤ ਦੀ ਗੱਲ ਆਵੇ, ਤੇ ਫਖਰ ਨਾਲ ਸਿਰ ਚੁੱਕ ਕੇ ਤਗੜੇ ਹੋ ਕੇ ਦੇਸ਼ ਦੇ ਨਾਲ ਪਤਾ ਲੱਗੇ ਵੀ ਵਾਕਈ ਕਿ ਦੇਸ਼ ਵਾਸੀ ਇਨਕਲਾਬੀ ਨੇ, ਤਗੜੇ ਹੋ ਕੇ ਤਗੜੇ ਦਿਲ ਨਾਲ ਦੇਸ਼ ਦੀ ਰੱਖਿਆ ਵੀ ਕਰਨੀ ਹੈ ਤੇ ਦੇਸ਼ ਦੀ ਚੜ੍ਹਦੀ ਕਲਾ ਵੀ, ਨਾਮ ਰੋਸ਼ਨ।